ਅੱਜ ਵੀ ਜਾਂਦੇ ਨੇ, ਪਰਿਵਾਰ ਕੋਲੇ ਦਾ ਕੋਈ ਪੈਸਾ ਨਹੀਂ। ਇਸ ਤੋਂ ਪਹਿਲਾਂ ਸਗੋਂ ਉਹਨਾਂ ਨੇ ਤਾਂ ਟ੍ਰਿਪਲ ਤੋਂ ਵੀ ਅੱਗੇ ਜਾ ਕੇ ਵਿਆਜ ਭਰ ਲਿਆ, ਇੱਕ ਸਵਾ ਸੋਲਾਂ ਪਰਸੈਂਟ ਇਸ ਬੈਂਕ ਨੇ ਵਿਆਜ ਲਾ। ਇਹ ਕਰਜ਼ਾ ਭਰਨ ਵਾਸਤੇ ਫਿਰ ਅੱਗੇ ਇਹਨਾਂ ਨੇ ਮਾਈਕਰੋ ਫਾਈਨੈਂਸ ਕੰਪਨੀਆਂ ਤੋਂ ਕਦੇ ਪੰਜਾਹ ਹਜ਼ਾਰ, ਕਦੇ ਤੀਹ ਹਜ਼ਾਰ, ਘੱਟੋ ਘੱਟ ਚਾਰ ਪੰਜ ਵਾਰੀ ਉਹਨਾਂ ਤੋਂ ਚੱਕ ਲਿਆ ਕਰਜ਼ਾ। ਜੇ ਸਾਰਾ ਹਿਸਾਬ ਕਿਤਾਬ ਲਾਈਏ, ਇਹ ਤਾਂ ਬਾਰਾਂ ਤੇਰਾਂ ਰੁਪਈਏ ਤੇ ਜਾ ਵੜੂਗਾ। ਹੁਣ ਇੰਨਾ ਮਹਿੰਗਾ ਵਿਆਜ ਇੱਕ ਜਿਹੜਾ ਦਿਹਾੜੀਦਾਰ ਪਰਿਵਾਰ ਹੈ, ਉਹ ਕਿੱਥੋਂ ਭਰੂਗਾ? ਸਾਢੇ ਅੱਠ ਲੱਖ ਰੁਪਈਏ ਦੇ ਲਵੇ ਬੈਂਕ ਕੋਲੇ ਰਕਮ ਚਲੀ ਗਈ, ਠੀਕ ਹੈ ਨਾ? ਹੁਣ ਹਾਈ ਕੋਰਟ ਦੇ ਵਿੱਚ ਉਹਨਾਂ ਨੇ ਕੇਸ ਕਰਕੇ ਇਹਦੀ ਕੁਰਕੀ ਲੈ ਆਂਦੀ। ਤੁਹਾਡੀ ਮਜਬੂਰੀ ਬਣਦੀ ਹੈ ਵੀ ਉਹਨੂੰ ਲਾਗੂ ਕਰਾਉਣਾ। ਸਾਡੀ ਇਹ ਹੈ ਪੂਰੇ ਪੰਜਾਬ ਦੇ ਵਿੱਚ ਵੀ ਅਸੀਂ ਕਿਸੇ ਵੀ ਕਰਜ਼ੇ ਦੀ ਆੜ 'ਚ, ਜ਼ਮੀਨ ਹੈ ਚਾਹੇ ਘਰ ਹੈ ਚਾਹੇ ਉਹਦਾ ਕੋਈ ਮਾਲ ਪਸ਼ੂ ਹੈ, ਸੰਦ ਸੀ, ਉਹ ਅਸੀਂ ਨਹੀਂ ਕੁਰਕ ਹੋਣ, ਠੀਕ ਹੈ ਨਾ? ਜੇ ਪਰਿਵਾਰ ਹਾਲਤ 'ਚ ਹੁੰਦਾ, ਕੋਈ ਬਾਹਰਲੀ ਜ਼ਮੀਨ ਹੁੰਦੀ, ਕੋਈ ਸੋਰਸ ਹੁੰਦਾ ਉਹਦੇ ਕੋਲੇ ਕਮਾਈ ਦਾ, ਉਹ ਦੇ ਸਕਦਾ ਸੀ। ਉਹਨਾਂ ਨੇ ਤਾਂ ਆਪਦੀਆਂ ਮਤਲਬ ਜਿਹੜਾ ਕੋਈ ਮਾੜਾ ਮੋਟਾ ਸੋਨਾ ਚਾਂਦੀ ਵਾਲੀਆਂ ਸੀ, ਉਹ ਵੀ। ਅੱਜ ਪਰਿਵਾਰ ਦੀ ਇਹ ਹਾਲਤ ਹੈ ਵੀ ਉਹ ਸਗੋਂ ਤਿੰਨ ਦਿਨ ਹੋਏ ਨੇ, ਸਾਰੇ ਪਰਿਵਾਰ, ਛੋਟੇ ਛੋਟੇ ਬੱਚੇ ਟੱਟੀਆਂ ਉਲਟੀਆਂ 'ਚ, ਉਹਨਾਂ ਕੋਲੇ ਦਵਾਈ ਪੈਸੇ ਲਿਆਉਣ, ਦਵਾਈ ਲੈਣ ਨੂੰ ਪੈਸਾ। ਹੁਣ ਬੈਠ ਕੇ ਗੱਲ ਤਾਂ ਤਾਂ ਹੋਊਗੀ ਸਰ, ਜੇ ਉਹਨਾਂ ਕੋਲੇ ਕੁਛ ਭਰਨ ਨੂੰ ਹੋਵੇ। ਹੁਣ ਤਾਂ ਸਾਡੇ ਵੱਲੋਂ ਤਾਂ ਵਿਰੋਧ ਹੈ। ਦੇਖੋ, ਤੁਸੀਂ ਉਸ ਵਿਰੋਧ ਨੂੰ ਭੰਨ ਕੇ ਮਕਾਨ ਦੀ ਨਿਲਾਮੀ ਕਰਨੀ ਹੈ, ਜਿੰਦਾ ਲਾਣਾ ਹੈ, ਉਹ ਤੁਸੀਂ ਦੇਖੋ, ਅਸੀਂ ਖੜੇ ਹਾਂ। ਸਾਡੀ ਗ੍ਰਿਫਤਾਰੀ ਕਰ ਲਓ, ਸਾਡੇ ਡਾਂਗਾ ਮਾਰ ਲਓ, ਠੀਕ ਹੈ ਨਾ? ਅਸੀਂ ਇਹ ਤਾਂ ਨਹੀਂ ਕਿਸੇ ਨੂੰ ਘਰੋਂ ਬੇਘਰ ਹੋਣ ਸਾਡੇ।
ਨਹੀਂ, ਆਪਾਂ ਚਾਹੁੰਦੇ ਹਾਂ ਵੀ ਕਿਸੇ ਮਤਲਬ ਆਪਸ 'ਚ ਸਲਾਹ ਨਾਲ ਇੱਕ ਉਹਦੇ ਤੇ ਆ।
ਨਹੀਂ, ਉਹੀ ਤਾਂ ਗੱਲ ਹੈ ਜੀ, ਕੰਪਰੋਮਾਈਜ਼ ਤਾਂ ਕੋਈ ਲੈ ਦੇ ਕੀ ਹੋਊਗਾ ਜੀ, ਜਦੋਂ ਹੈ ਹੀ ਨਹੀਂ, ਹੈ ਹੀ ਨਹੀਂ।
ਜਦੋਂ ਹੈ ਹੀ ਨਹੀਂ ਪਰਿਵਾਰ ਲਵੇ।
ਅਸੀਂ ਅਸੀਂ ਤਾਂ ਤੁਹਾਨੂੰ ਕਹਿਤਾ ਸੀ ਵੀ ਪੁੱਛ ਲਓ,
ਅਸੀਂ ਕਹਿੰਦੇ ਆ, ਮਤਲਬ ਸਾਡੇ ਕਹਿਣ ਤੋਂ ਨਹੀਂ, ਤੁਸੀਂ ਐਂ ਕਰੋ, ਪਰਿਵਾਰ ਦੇ ਦੋ ਪਰਿਵਾਰ ਦੇ ਦੋ ਮੈਂਬਰਾਂ ਨੂੰ।
ਤੁਸੀਂ ਆਪ ਬਹਿ ਜਾਓ ਪਰਿਵਾਰ ਨਾਲ।